ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰਨਾ, ਕਹਾਣੀ ਨੂੰ ਪੂਰਾ ਸੁਣਨਾ, ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਓ। ਆਪਣੀ ਅੱਜ ਦੀ ਕਹਾਣੀ ਕਿ ਜਿਸ ਵਿਧਵਾ ਮਾਂ ਨੇ ਆਪਣੇ ਪੁੱਤਰ ਨੂੰ ਇੰਨੇ ਚਾਵਾਂ ਲਾਡਾਂ ਨਾਲ ਪਾਲ ਕੇ ਵੱਡਾ ਕੀਤਾ, ਉਹਦੇ ਪੈਰਾਂ ਤੇ ਖੜਾ ਕੀਤਾ, ਤੇ ਉਸੇ ਪੁੱਤਰ ਨੇ ਆਪਣੀ ਮਾਂ ਨੂੰ ਬਿਰਧ ਆਸ਼ਰਮ ਭੇਜਿਆ। ਤੇ ਬਿਰਧ ਆਸ਼ਰਮ ਜਾਣ ਤੋਂ ਬਾਅਦ ਵੀ ਮਾਂ ਨੇ ਆਪਣੇ ਉਸ ਪੁੱਤਰ ਲਈ ਜੋ ਕੀਤਾ, ਤੁਸੀਂ ਜ਼ਰੂਰ ਸੁਣਿਓ ਪੂਰੀ ਕਹਾਣੀ। ਬਹੁਤ ਹੀ ਇਮੋਸ਼ਨਲ ਕਹਾਣੀ ਆ। ਕਹਾਣੀ ਸੁਣ ਕੇ ਤੁਸੀਂ ਕਮੈਂਟ ਕੀਤੇ ਬਿਨਾਂ ਨਹੀਂ ਰਹਿ ਸਕੋਗੇ ਤੇ ਕਮੈਂਟ ਜ਼ਰੂਰ ਕਰਕੇ ਜਾਣਾ। ਗੌਰਵ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਜਦੋਂ ਗੌਰਵ 4 ਸਾਲ ਦਾ ਹੋਇਆ ਤਾਂ ਉਹਦੇ ਪਾਪਾ ਦੀ ਮੌਤ ਹੋ ਜਾਂਦੀ ਆ। ਗੌਰਵ ਦੀ ਜਿਹੜੀ ਮਾਂ ਹੁੰਦੀ ਆ ਸੀਤਾ ਦੇਵੀ, ਉਹ ਗੌਰਵ ਨੂੰ ਬੜੇ ਚਾਵਾਂ ਨਾਲ ਪਾਲਦੀ ਆ। ਉਹਨੂੰ ਇਹ ਹੁੰਦਾ ਕਿ ਮੇਰਾ ਸਿਰ ਦਾ ਸਾਈਂ ਚਲਿਆ ਗਿਆ, ਪਰ ਮੇਰੇ ਪੁੱਤਰ ਨੂੰ ਵੱਡੇ ਹੋ ਕੇ ਇਹ ਗੱਲ ਮਹਿਸੂਸ ਨਾ ਹੋਵੇ ਕਿ ਜੇ ਮੇਰਾ ਪਿਓ ਹੁੰਦਾ ਤਾਂ ਸ਼ਾਇਦ ਮੈਨੂੰ ਵੱਧ ਚਾਵਾਂ ਲਾਡਾਂ ਨਾਲ ਪਾਲਦਾ, ਮੇਰੇ ਸ਼ੌਂਕ ਪੂਰੇ ਕਰਦਾ। ਉਹ ਆਪਣੇ ਪਤੀ ਦੇ ਨਾ ਹੁੰਦਿਆਂ ਵੀ ਆਪਣੇ ਪੁੱਤਰ ਲਈ ਮਾਤਾ ਅਤੇ ਪਿਤਾ ਦੋਨਾਂ ਦਾ ਰੋਲ ਨਿਭਾਉਂਦੀ ਆ। ਪੁੱਤਰ ਵੱਡਾ ਹੁੰਦਾ, ਸੋਹਣਾ ਸੁਨੱਖਾ, ਬਹੁਤ ਮਿਹਨਤੀ ਪੁੱਤਰ ਹੁੰਦਾ, ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ ਤੇ ਪੁੱਤਰ ਨੂੰ ਨੌਕਰੀ ਮਿਲ ਜਾਂਦੀ ਆ। ਨੌਕਰੀ ਮਿਲਦੀ ਆ ਤੇ ਮਾਂ ਨੂੰ ਬੜਾ ਚਾਅ ਹੁੰਦਾ ਵੀ ਹੁਣ ਮੇਰਾ ਪੁੱਤਰ ਆ ਜਿਹੜਾ ਪੈਰਾਂ ਸਿਰ ਹੋ ਗਿਆ। ਪਿੰਡ ਦੇ ਵਿੱਚ, ਪੂਰੇ ਖੇਤਰ ਦੇ ਵਿੱਚ, ਪੂਰੇ ਏਰੀਏ ਦੇ ਵਿੱਚ ਗੌਰਵ ਦਾ ਨਾਮ ਹੁੰਦਾ ਕਿ ਦੇਖੋ ਬਿਨਾਂ ਪਿਓ ਤੋਂ ਹਨਾ ਇੱਕ ਪੁੱਤਰ ਮਾਂ ਨੇ ਕਿੰਨੇ ਵਧੀਆ ਤਰੀਕੇ ਨਾਲ ਪਾਲਿਆ, ਪਰਵਰਿਸ਼ ਕੀਤੀ ਕਿ ਅੱਜ ਉਹ ਆਪਣੇ ਪੈਰਾਂ 'ਤੇ ਖੜਾ ਹੋ ਗਿਆ। ਜਿਹੜੀ ਕੰਪਨੀ ਦੇ ਵਿੱਚ ਨੌਕਰੀ ਕਰਦਾ, ਬਹੁਤ ਵੱਡੀ ਕੰਪਨੀ ਹੁੰਦੀ ਆ। ਹੌਲੀ ਹੌਲੀ ਉਸ ਕੰਪਨੀ ਦੇ ਵਿੱਚ ਹਿੱਸਾ ਪਾ ਲੈਂਦਾ ਉਹ, ਇੰਨਾ ਕੁ ਉਹਦਾ ਦਿਮਾਗ ਹੁੰਦਾ, ਪਾਰਟਨਰ ਬਣ ਜਾਂਦਾ, ਵਧੀਆ ਬਿਜ਼ਨਸ ਉਹਦਾ ਚੱਲਦਾ। ਤੇ ਹੁਣ ਉਹਦੀ ਮਾਂ ਨੂੰ ਇਹ ਹੁੰਦਾ ਵੀ ਮੈਂ ਆਪਣੇ ਪੁੱਤਰ ਦਾ ਵਿਆਹ ਕਰਾਂ। ਇੱਕ ਦਿਨ ਸੀਤਾ ਦੇਵੀ ਆ ਜਿਹੜੀ, ਉਹ ਆਪਣੇ ਪੁੱਤਰ ਨੂੰ ਕਹਿੰਦੀ ਆ ਕਿ ਪੁੱਤਰ, ਤੇਰੇ ਲਈ ਬੜੇ ਰਿਸ਼ਤੇ ਆਉਂਦੇ ਆ ਤੇ ਤੇਰੀ ਭੂਆ ਕਹਿੰਦੀ ਸੀ ਇੱਕ ਕੁੜੀ ਦੀ ਦੱਸ ਪਾਈ ਆ ਉਹਨੇ, ਕੁੜੀ ਬਹੁਤ ਸੋਹਣੀ ਆ, ਜੇ ਤੂੰ ਫੋਟੋ ਦੇਖ ਲਵੇਂ। ਤਾਂ ਗੌਰਵ ਆ ਜਿਹੜਾ ਬਿਨਾਂ ਫੋਟੋ ਦੇਖੇ ਹੀ ਆਪਣੀ ਮਾਂ ਨੂੰ ਕਹਿ ਦਿੰਦਾ ਕਿ ਮਾਂ ਪਲੀਜ਼ ਸੌਰੀ, ਤੁਸੀਂ ਮਾਈਂਡ ਨਾ ਕਰਿਓ, ਮੈਂ ਜਿੱਥੇ ਕੰਮ ਕਰਦਾ ਉੱਥੇ ਹੀ ਇੱਕ ਕੁੜੀ ਆ ਜੋਬ ਕਰਦੀ ਆ ਮੇਰੇ ਨਾਲ, ਉਹ ਕੁੜੀ ਮੈਨੂੰ ਬੜੀ ਪਸੰਦ ਆ, ਅਸੀਂ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ ਤੇ ਵਿਆਹ ਕਰਨਾ ਚਾਹੁੰਦੇ ਹਾਂ। ਤੇ ਸੀਤਾ ਦੇਵੀ ਕਹਿੰਦੀ ਕਿ ਕੋਈ ਗੱਲ ਨਹੀਂ ਪੁੱਤਰ, ਮੈਨੂੰ ਕੋਈ ਵੀ ਇਤਰਾਜ਼ ਨਹੀਂ।
ਭਾਵੇਂ ਕਿ ਉਹ ਕੁੜੀ ਹੈ ਜਿਹੜੀ ਇੰਟਰਕਾਸਟ ਹੁੰਦੀ ਆ, ਕਿਸੇ ਹੋਰ ਜਾਤੀ ਦੀ ਹੁੰਦੀ ਆ, ਪਰ ਸੀਤਾ ਦੇਵੀ ਆਪਣੇ ਬੱਚੇ ਦੇ ਲਈ ਸਾਰਾ ਕੁਝ ਭੁੱਲਦੀ ਆ। ਉਹ ਆਪਣੇ ਬੱਚੇ ਨੂੰ ਬਿਲਕੁਲ ਵੀ ਇਹ ਨਹੀਂ ਕਹਿੰਦੀ ਵੀ ਨਹੀਂ, ਤੂੰ ਉਸ ਕੁੜੀ ਨਾਲ ਵਿਆਹ ਨਹੀਂ ਕਰਾਉਣਾ। ਚਲੋ ਸੀਤਾ ਦੇਵੀ ਬੜਾ ਚਾਅ ਚੜ੍ਹਦਾ ਵੀ ਚਲੋ ਮੇਰਾ ਪੁੱਤਰ ਆ ਹੁਣ, ਹਨਾ, ਉਹਦੇ ਪਸੰਦ ਦੀ ਜਿਹੜੀ ਕੁੜੀ ਆ ਉਹਦੇ ਨਾਲ ਵਿਆਹ ਵੀ ਕਰੂਗਾ। ਪਰ ਉਸ ਤੋਂ ਪਹਿਲਾਂ ਸੀਤਾ ਦੇਵੀ ਕਹਿੰਦੀ ਆ ਕਿ ਇੱਕ ਵਾਰੀ ਮੈਨੂੰ ਆਪਣੀ ਹੋਣ ਵਾਲੀ ਨੂੰਹ ਨਾਲ ਮਿਲਾ ਦੇ। ਤੇ ਗੌਰਵ ਆ ਜਿਹੜਾ ਉਸ ਕੁੜੀ ਨਾਲ ਆਪਣੀ ਮਾਂ ਨੂੰ ਮਿਲਾਉਂਦਾ। ਉਸ ਕੁੜੀ ਦਾ ਨਾਮ ਰੀਆ ਹੁੰਦਾ। ਰੀਆ ਦੇਖਣ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਤੇ ਇੰਟੈਲੀਜੈਂਟ ਹੁੰਦੀ ਆ, ਪਰ ਸੀਤਾ ਦੇਵੀ ਪਹਿਲੀ ਮੁਲਾਕਾਤ ਦੇ ਵਿੱਚ ਹੀ ਸਮਝ ਜਾਂਦੀ ਆ ਵੀ ਰੀਆ ਇੰਟੈਲੀਜੈਂਟ ਆ, ਜੋਬ ਕਰਦੀ ਆ, ਮਾਡਰਨ ਆ, ਪਰ ਉਹ ਉਨੀ ਸੰਸਕਾਰੀ ਨਹੀਂ ਹੈਗੀ। ਪਰ ਫਿਰ ਵੀ ਸੀਤਾ ਦੇਵੀ ਇਹ ਸੋਚਦੀ ਆ ਕਿ ਜਦੋਂ ਮੇਰੇ ਪੁੱਤਰ ਨੂੰ ਪਸੰਦ ਆ, ਜ਼ਿੰਦਗੀ ਤਾਂ ਇਹਨਾਂ ਨੇ ਕੱਢਣੀ ਆ। ਚਲੋ ਉਹ ਆਪਣੇ ਪੁੱਤਰ ਦਾ ਵਿਆਹ ਕਰ ਦਿੰਦੀ ਆ। ਰੀਆ ਜਿਹੜੀ ਉਹ ਵਿਆਹ ਕੇ ਸਹੁਰੇ ਘਰ ਆਉਂਦੀ ਆ ਤੇ ਵਿਆਹ ਤੋਂ 15 ਦਿਨ ਬਾਅਦ ਹੀ ਰੀਆ ਕਹਿੰਦੀ ਆ ਕਿ ਮੈਂ ਪਿੰਡ ਦੇ ਵਿੱਚ ਨਹੀਂ ਰਹਿ ਸਕਦੀ, ਸ਼ਹਿਰ ਦੇ ਵਿੱਚ ਰਹਿਣਾ ਚਾਹੁੰਦੀ ਆ ਮੈਂ। ਤੇ ਉਹਦਾ ਪੁੱਤਰ ਆ ਜਿਹੜਾ ਸੀਤਾ ਦੇਵੀ ਦਾ ਗੌਰਵ, ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਹੁਣ ਆਪਾਂ ਸ਼ਹਿਰ ਦੇ ਵਿੱਚ ਰਵਾਂਗੇ, ਇੱਥੇ ਕਿਹੜਾ ਆਪਾਂ ਰਹਿਣਾ, ਵੀ ਆਪਾਂ ਇਹ ਘਰ ਵੇਚ ਦਿੰਨੇ ਆ। ਉਹਦੀ ਮਾਂ ਕਹਿੰਦੀ ਕਿ ਪੁੱਤਰ, ਇਸ ਘਰ ਦੇ ਵਿੱਚ ਤੇਰੇ ਪਾਪਾ ਦਾ ਹਨਾ ਬਚਪਨ ਬੀਤਿਆ, ਜਵਾਨ ਹੋਏ, ਫਿਰ ਸਾਡਾ ਵਿਆਹ ਹੋਇਆ, ਵੀ ਤੇਰੇ ਪਾਪਾ ਦੀਆਂ ਯਾਦਾਂ ਨੇ ਇਸ ਘਰ ਦੇ ਵਿੱਚ, ਇਸ ਲਈ ਮੈਂ ਇਹ ਵੇਚਣਾ ਨਹੀਂ ਚਾਹੁੰਦੀ। ਉਹ ਕਹਿੰਦਾ, ਮਾਂ, ਇਹ ਪੁਰਾਣੀਆਂ ਗੱਲਾਂ ਨਾ ਕਰ ਤੂੰ, ਵੀ ਇੱਦਾਂ ਨਹੀਂ ਗੱਲਾਂ ਕਰਦੇ ਹੁੰਦੇ। ਦੇਖ, ਆਪਾਂ ਹੁਣ ਬਾਹਰ ਮਤਲਬ ਘਰ ਲਵਾਂਗੇ ਤੇ ਬਹੁਤ ਮਹਿੰਗਾ ਹੋਣਾ, ਇੰਨਾ ਪੈਸਾ ਮੇਰੇ ਕੋਲ ਵੀ ਹੈ ਨਹੀਂ ਕਿ ਮੈਂ ਕਰੋੜਾਂ ਰੁਪਈਆ ਲਾ ਸਕਾਂ। ਇਹ ਆਪਣੀ ਹਨਾ ਪ੍ਰੋਪਰਟੀ ਕਾਫੀ ਮਹਿੰਗੀ ਆ, ਵੀ ਇਹਨੂੰ ਵੇਚ ਦਿਓ। ਸੀਤਾ ਦੇਵੀ ਆਪਣੇ ਪੁੱਤਰ ਦੇ ਆਖੇ ਲੱਗ ਕੇ ਆਪਣਾ ਘਰ ਵੇਚ ਦਿੰਦੀ ਆ ਤੇ ਉਹਦਾ ਪੁੱਤਰ ਆ ਜਿਹੜਾ ਸਾਰੇ ਪੈਸੇ ਆਪਣੇ ਹੱਥ 'ਚ ਕਰ ਲੈਂਦਾ। ਉਸ ਤੋਂ ਬਾਅਦ ਉਹ ਸ਼ਹਿਰ ਦੇ ਵਿੱਚ ਪਹਿਲਾਂ ਇੱਕ ਕਿਰਾਏ ਦਾ ਮਕਾਨ ਲੈਂਦੇ ਆ। ਕਹਿੰਦੇ ਆ ਕਿ ਫਲੈਟ ਜਿਹੜੇ ਦੇਖ ਰਹੇ ਆ ਹਨਾ ਵੀ ਵਧੀਆ ਨਹੀਂ ਕੋਈ ਵੀ ਮਿਲ ਰਿਹਾ, ਵੀ ਪਲਾਟ ਲਵਾਂਗੇ ਆਪਣਾ ਤੇ ਫਿਰ ਘਰ ਪਾਵਾਂਗੇ। ਤੇ ਜਿਹੜਾ ਫਲੈਟ ਉਹ ਰੈਂਟ ਤੇ ਲੈਂਦੇ ਆ ਨਾ, ਉਹ ਬਹੁਤ ਛੋਟਾ ਹੁੰਦਾ। ਉਹਦਾ ਪੁੱਤਰ ਕਹਿੰਦਾ ਕਿ 4 ਮਹੀਨਿਆਂ ਦੇ ਵਿੱਚ ਅਸੀਂ ਘਰ ਬਣਾ ਲੈਣਾ, ਓਨਾ ਟਾਈਮ ਤੁਸੀਂ ਬਿਰਧ ਆਸ਼ਰਮ ਚਲੇ ਜਾਓ। ਸੀਤਾ ਦੇਵੀ ਬਿਰਧ ਆਸ਼ਰਮ ਦਾ ਨਾਮ ਸੁਣ ਕੇ ਚੌਂਕ ਜਾਂਦੀ ਆ, ਪਰ ਉਹ ਆਪਣੇ ਪੁੱਤਰ ਕਰਕੇ ਕੁਝ ਵੀ ਨਹੀਂ ਕਹਿੰਦੀ। ਉਹਨੂੰ ਇਹ ਹੁੰਦਾ ਵੀ ਚੱਲ ਕੋਈ ਨਾ, ਮੇਰਾ ਪੁੱਤਰ ਖੁਸ਼ ਹੋਣਾ ਚਾਹੀਦਾ। ਉਹ ਕਹਿੰਦੀ ਆ ਠੀਕ ਆ, ਉਹ ਹਾਮੀ ਭਰ ਦਿੰਦੀ ਆ ਤੇ ਉਹਦਾ ਪੁੱਤਰ ਨੂੰਹ ਉਹਨੂੰ ਬਿਰਧ ਆਸ਼ਰਮ ਛੱਡ ਆਉਂਦੇ ਆ। 6 ਮਹੀਨੇ ਗੁਜ਼ਰ ਜਾਂਦੇ ਆ, ਸਾਲ ਗੁਜ਼ਰ ਜਾਂਦਾ, ਪਰ ਗੌਰਵ ਕਦੇ ਵੀ ਆਪਣੀ ਮਾਂ ਨੂੰ ਬਿਰਧ ਆਸ਼ਰਮ ਨਾ ਮਿਲਣ ਜਾਂਦਾ, ਨਾ ਲੈਣ ਜਾਂਦਾ। ਤੇ ਹੁਣ ਸੀਤਾ ਦੇਵੀ ਆ ਜਿਹੜੀ ਉਹ ਸਮਝ ਜਾਂਦੀ ਆ ਵੀ ਮੇਰਾ ਪੁੱਤਰ ਮੈਨੂੰ ਧੋਖੇ ਨਾਲ ਇੱਥੇ ਛੱਡ ਕੇ ਗਿਆ ਤੇ ਧੋਖੇ ਨਾਲ ਹੀ ਉਹਨੇ ਘਰ ਵੇਚਿਆ, ਵੀ ਉਹ ਹੁਣ ਮੈਨੂੰ ਕਦੇ ਵੀ ਲੈਣ ਨਹੀਂ ਆਊਗਾ। ਪਰ ਫਿਰ ਵੀ ਸੀਤਾ ਦੇਵੀ ਆਪਣੇ ਕਮਰੇ ਦੇ ਵਿੱਚ ਕੰਧ ਤੇ ਲੱਗੀ ਹੋਈ ਆਪਣੇ ਪੁੱਤਰ ਦੀ ਤਸਵੀਰ ਨੂੰ ਦੇਖ ਕੇ ਰੋਜ਼ ਰੋਂਦੀ ਆ ਤੇ ਉਹਦਾ ਪੁੱਤਰ ਆ ਜਿਹੜਾ ਤਸਵੀਰ ਵਿੱਚੋਂ ਹੀ ਉਹ ਆਪਣੀ ਮਾਂ ਵੱਲ ਵੇਖਦਾ ਰਹਿੰਦਾ ਤੇ ਉਹ ਬਹੁਤ ਵਾਰ ਤਸਵੀਰ ਨੂੰ ਹੱਥ ਲਾ ਕੇ ਕਹਿੰਦੀ ਆ ਕਿ ਗੌਰਵ, ਤੂੰ ਉਹੀ ਗੌਰਵ ਆ ਜਿਹਦੇ ਲਈ ਮੈਂ ਆਪਣੇ ਪਤੀ ਦਾ ਦੁੱਖ ਵੀ ਨਹੀਂ ਮਨਾਇਆ ਸੀ, ਮੈਂ ਤੇਰੇ ਕਰਕੇ ਸਟਰੋਂਗ ਹੋਈ ਸੀ।
ਵੀ ਤੇਰੇ ਬਚਪਨ ਦੇ ਵਿੱਚ ਕੋਈ ਇੱਦਾਂ ਦਾ ਤੈਨੂੰ ਸਦਮਾ ਨਾ ਲੱਗੇ ਕਿ ਉਹ ਸਦਮਾ ਤੇਰੇ ਫਿਊਚਰ ਦੇ ਵਿੱਚ ਅੜਿੱਕਾ ਬਣੇ, ਵੀ ਤੈਨੂੰ ਇੱਕ ਵਾਰ ਵੀ ਆਪਣੀ ਮਾਂ ਦਾ ਤਰਸ ਨਹੀਂ ਆਇਆ। ਐਸੇ ਤਰ੍ਹਾਂ ਉਹ ਫੋਟੋਆਂ ਦੇ ਨਾਲ ਗੱਲਾਂ ਕਰਦੀ ਰਹਿੰਦੀ ਆ। ਅਤੇ ਇੱਧਰ ਜਿਹੜਾ ਗੌਰਵ ਹੁੰਦਾ, ਉਹ ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡਣ ਤੋਂ ਬਾਅਦ ਆਪਣੀ ਪਤਨੀ ਦੇ ਨਾਲ ਆਪਣੇ ਨਵੇਂ ਫਲੈਟ ਦੇ ਵਿੱਚ ਸ਼ਿਫਟ ਹੋ ਜਾਂਦਾ। ਬਹੁਤ ਸੋਹਣਾ ਅਤੇ ਬਹੁਤ ਮਹਿੰਗਾ ਇੱਕ ਫਲੈਟ ਲੈ ਲੈਂਦੇ ਆ। ਬਿਜ਼ਨਸ ਆ ਉਹਨੂੰ ਹੋਰ ਵਧਾ ਲੈਂਦੇ ਆ। ਮਿਹਨਤੀ ਸੀ ਦੋਨੋਂ, ਮਿਹਨਤ ਕਰਦੇ ਆ। ਇਸੇ ਤਰ੍ਹਾਂ ਜ਼ਿੰਦਗੀ ਗੁਜ਼ਰਦੀ ਰਹਿੰਦੀ ਆ। ਅਤੇ ਗੌਰਵ ਆ ਜਿਹੜਾ, ਉਹ ਕਦੇ-ਕਦੇ ਆਪਣੀ ਮਾਂ ਬਾਰੇ ਸੋਚਦਾ ਜ਼ਰੂਰ ਆ। ਅਤੇ ਉਹਨੇ ਕਈ ਵਾਰ ਰੀਆ ਨੂੰ ਕਿਹਾ ਵੀ ਕਿ ਵੈਸੇ ਆਪਣੇ ਘਰੇ ਕਿਸ ਚੀਜ਼ ਦਾ ਘਾਟਾ ਕਿ ਆਪਾਂ ਮਾਂ ਨੂੰ ਨਾਲ ਨਹੀਂ ਰੱਖ ਸਕਦੇ। ਤਾਂ ਰੀਆ ਕਹਿ ਦਿੰਦੀ ਵੀ ਜੇ ਤੂੰ ਆਪਣੀ ਮਾਂ ਨੂੰ ਰੱਖਣਾ ਤਾਂ ਮੈਨੂੰ ਛੱਡ ਦੇ, ਮੈਨੂੰ ਤੇਰੀ ਮਾਂ ਪਸੰਦ ਨਹੀਂ, ਅਨਪੜ੍ਹ ਟਾਈਪ ਦੀ ਆ ਉਹ, ਉਹਨੂੰ ਐ ਨਹੀਂ ਪਤਾ ਕਿਵੇਂ ਰਹਿਣਾ, ਮੈਂ ਤੇਰੀ ਮਾਂ ਦੇ ਨਾਲ ਨਹੀਂ ਰਹਿ ਸਕਦੀ। ਤਾਂ ਜਿਹੜਾ ਗੌਰਵ ਆ ਉਹ ਚੁੱਪ ਕਰ ਜਾਂਦਾ, ਉਹ ਰੀਆ ਦਾ ਵਿਰੋਧ ਨਹੀਂ ਕਰਦਾ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਅੱਜ ਹੋਰ ਸਵੇਰੇ ਹੋਰ, 2 ਸਾਲ ਬੀਤ ਜਾਂਦੇ ਆ। 2 ਸਾਲ ਦੇ ਵਿੱਚ ਸੀਤਾ ਦੇਵੀ ਇਹ ਮਨ ਪੱਕਾ ਉਹਦੇ ਮਨ 'ਚ ਹੋ ਜਾਂਦਾ ਵੀ ਹੁਣ ਮੇਰਾ ਪੁੱਤਰ ਨਾ ਕਦੇ ਮੈਨੂੰ ਮਿਲਣ ਆਊਗਾ ਅਤੇ ਨਾ ਹੀ ਮੈਨੂੰ ਕਦੇ ਲੈਣ ਆਉਣਾ ਤਾਂ ਦੂਰ ਦੀ ਗੱਲ ਆ। ਅਤੇ ਇੱਕ ਦਿਨ ਅਚਾਨਕ ਜਿਹੜਾ ਬਿਰਧ ਆਸ਼ਰਮ ਆ ਉਹਦਾ ਜੋ ਸੰਚਾਲਕ ਆ ਉਹਦੇ ਕੋਲ ਫੋਨ ਆਉਂਦਾ ਅਤੇ ਉਹ ਫੋਨ ਸੁਣ ਕੇ ਉੱਥੋਂ ਦੇ ਇੱਕ ਜਿਹੜਾ ਸਹਾਇਕ ਹੁੰਦਾ ਉਹਨੂੰ ਆਵਾਜ਼ ਮਾਰਦਾ, ਬੈਲ ਮਾਰਦਾ ਅਤੇ ਸਹਾਇਕ ਆਉਂਦਾ, ਉਹਨੂੰ ਕਹਿੰਦਾ ਕਿ ਸੀਤਾ ਦੇਵੀ ਨੂੰ ਬੁਲਾ ਕੇ ਲੈ ਕੇ ਆਓ। ਚਲੋ ਸੀਤਾ ਦੇਵੀ ਉੱਥੇ ਜਾਂਦੀ ਆ, ਸੰਚਾਲਕ ਕੋਲ ਜਾਂਦੀ ਆ ਅਤੇ ਉਹ ਕਹਿੰਦਾ ਕਿ ਮਾਤਾ ਜੀ ਤੁਸੀਂ ਤਿਆਰ ਹੋ ਜਾਓ, ਆਪਾਂ ਹਸਪਤਾਲ ਜਾਣਾ। ਉਹ ਕਹਿੰਦੀ ਵੀ ਕਿਉਂ ਹਸਪਤਾਲ ਕਿਉਂ, ਮੈਂ ਤਾਂ ਬਿਲਕੁਲ ਠੀਕ ਆ, ਮੈਨੂੰ ਤਾਂ ਕੁਛ ਨਹੀਂ ਹੋਇਆ। ਉਹ ਕਹਿੰਦਾ ਤੁਸੀਂ ਤਾਂ ਠੀਕ ਹੋ ਪਰ ਆਪਾਂ ਹਸਪਤਾਲ ਜਾਣਾ। ਸੀਤਾ ਦੇਵੀ ਕਹਿੰਦੀ ਵੀ ਤਿਆਰ ਹੋਣ ਨੂੰ ਕਿਹੜਾ ਮੈਂ ਹੈ ਨਾ ਕੋਈ ਟੌਰ ਕੱਢਣੀ ਆ, ਵੀ ਨਹਾ ਮੈਂ ਲਈ, ਸਵੇਰੇ ਉੱਠਣ ਸਾਰ ਮੈਂ ਨਹਾ ਕੇ ਕੱਪੜੇ ਚੇਂਜ ਕਰ ਲੈਂਦੀ ਹਾਂ, ਮੈਂ ਪਾਠ ਕਰਨਾ ਹੁੰਦਾ, ਵੀ ਮੈਂ ਤਿਆਰ ਹੀ ਹਾਂ। ਚਲੋ ਸੰਚਾਲਕ ਆ ਜਿਹੜਾ ਉਹ ਗੱਡੀ ਕੱਢਦਾ ਅਤੇ ਸੀਤਾ ਦੇਵੀ ਨੂੰ ਬਿਠਾ ਕੇ ਸ਼ਹਿਰ ਦੇ ਸਭ ਤੋਂ ਵੱਡੇ ਹਸਪਤਾਲ ਵੱਲ ਆ ਜਿਹੜਾ ਆਪਣੀ ਗੱਡੀ ਪਾ ਲੈਂਦਾ। ਅਤੇ ਹਸਪਤਾਲ ਦੇ ਵਿੱਚ ਪਹੁੰਚ ਕੇ ਸੀਤਾ ਦੇਵੀ ਫਿਰ ਉਹਨੂੰ ਸੰਚਾਲਕ ਨੂੰ ਪੁੱਛਦੀ ਆ ਕਿ ਤੁਸੀਂ ਮੈਨੂੰ ਇੱਥੇ ਕਿਉਂ ਲੈ ਕੇ ਆਏ ਹੋ? ਅਤੇ ਸੰਚਾਲਕ ਆ ਜਿਹੜਾ ਉਹ ਸੀਤਾ ਦੇਵੀ ਦੀ ਬਾਂਹ ਫੜ ਕੇ ਅੱਗੇ ਉਹਨੂੰ ICU ਦੇ ਵਿੱਚ ਲੈ ਜਾਂਦਾ। ICU ਦਾ ਦਰਵਾਜ਼ਾ ਬੰਦ ਹੁੰਦਾ, ਦੇਖੋ ਕਿਸੇ ਨੂੰ ਆਗਿਆ ਨਹੀਂ ਹੁੰਦੀ ਅੰਦਰ ਜਾਣ ਦੀ, ਪਰ ਉਹਦੇ ਗੇਟ 'ਤੇ ਜੋ ਸ਼ੀਸ਼ਾ ਲੱਗਿਆ ਹੁੰਦਾ ਉੱਥੇ ਖੜ੍ਹ ਕੇ ਉਹ ਸੀਤਾ ਦੇਵੀ ਨੂੰ ਦਿਖਾਉਂਦਾ ਕਿ ਉੱਧਰ ਦੇਖੋ। ਅਤੇ ਸੀਤਾ ਦੇਵੀ ਦੂਰੋਂ ਹੀ ਪਛਾਣ ਲੈਂਦੀ ਆ ਕਿ ICU ਦੇ ਬੈੱਡ 'ਤੇ ਜੋ ਪਿਆ ਗਾ ਉਹ ਉਹਦਾ ਬੇਟਾ। ਉੱਥੇ ਹੀ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਆ ਅਤੇ ਉਹਦੀ ਰੋਣ ਦੀ ਆਵਾਜ਼ ਸੁਣ ਕੇ ਡਾਕਟਰ ਵੀ ਆ ਜਾਂਦੇ ਆ, ਕਿਉਂਕਿ ਉੱਥੇ ਰੌਲਾ ਪਾਉਣਾ ਨਹੀਂ ਸੀ, ਹੋਰ ਵੀ ਮਰੀਜ਼ ਆ ਜਿਹੜੇ ਆਸੇ-ਪਾਸੇ ਦੇ ਉਹਨਾਂ ਨੂੰ ਟੋਕਣ ਲੱਗ ਜਾਂਦੇ ਆ ਵੀ ਤੁਸੀਂ ਕਿਉਂ ਰੋਂਦੇ ਹੋ।
ਚਲੋ ਜਿਹੜੇ ਡਾਕਟਰ ਆਉਂਦੇ ਆ ਤੇ ਕਹਿੰਦੇ ਆ ਵੀ ਇਹ ਮਾਤਾ ਕੌਣ ਆ, ਕੀ ਹੋਇਆ ਇਹਨੂੰ, ਇਹ ਕਿਉਂ ਰੋ ਰਹੀ ਆ? ਤਾਂ ਜਿਹੜਾ ਸੰਚਾਲਕ ਆ ਉਹ ਦੱਸਦਾ ਕਿ ਜੋ ਸਾਹਮਣੇ ਬੈੱਡ 'ਤੇ ਪਿਆ ਮੁੰਡਾ ਗੌਰਵ, ਉਹਦੀ ਮਾਂ ਇਹ। ਤੇ ਉਹ ਕਹਿੰਦੇ ਕਿ ਉਹਨੂੰ ਤਾਂ 2-3 ਦਿਨ ਹੋ ਗਏ ਐਡਮਿਟ ਹੋਇਆਂ, ਵੀ ਮਾਂ ਹੁਣ ਕਿੱਥੋਂ ਆ ਗਈ? ਤਾਂ ਉਹ ਦੱਸਦਾ ਕਿ ਇਹ ਬਿਰਧ ਆਸ਼ਰਮ ਦੇ ਵਿੱਚ ਰਹਿੰਦੇ ਨੇ। ਤਾਂ ਚਲੋ ਡਾਕਟਰ ਆ ਜਿਹੜੇ ਉਹ ਕਹਿੰਦੇ ਵੀ ਮਾਤਾ ਜੀ ਰੋਵੋ ਨਾ, ਹੌਸਲਾ ਰੱਖੋ। ਤੇ ਉਹ ਡਾਕਟਰ ਨੂੰ ਪੁੱਛਦੀ ਆ ਵੀ ਮੇਰੇ ਪੁੱਤਰ ਨੂੰ ਕੀ ਹੋਇਆ? ਤਾਂ ਡਾਕਟਰ ਆ ਜਿਹੜਾ ਉਹ ਸੀਤਾ ਦੇਵੀ ਨੂੰ ਦੱਸਦਾ ਕਿ 3 ਦਿਨ ਪਹਿਲਾਂ ਤੁਹਾਡੇ ਪੁੱਤਰ ਦਾ ਐਕਸੀਡੈਂਟ ਹੋਇਆ ਸੀ ਤੇ ਕੁਝ ਲੋਕ ਇਹਨੂੰ ਇੱਥੇ ਐਡਮਿਟ ਕਰਾ ਕੇ ਗਏ ਸੀ ਤੇ ਐਕਸੀਡੈਂਟ ਦੇ ਵਿੱਚ ਤੁਹਾਡੇ ਪੁੱਤਰ ਦੀਆਂ ਦੋਨੇ ਅੱਖਾਂ ਦੀ ਰੋਸ਼ਨੀ ਚਲੀ ਗਈ ਆ, ਇਸ ਕਰਕੇ ਇਹ ਕੁਛ ਵੀ ਹੁਣ ਦੇਖ ਨਹੀਂ ਸਕਦਾ। ਤੇ ਜਿਹੜੀ ਸੀਤਾ ਦੇਵੀ ਆ ਉਹ ਉੱਥੇ ਹੀ ਰੋਣ ਲੱਗ ਜਾਂਦੀ ਆ। ਉਹ ਕਹਿੰਦੀ ਆ ਵੀ ਇੱਦਾਂ ਕਿਵੇਂ ਹੋ ਗਿਆ? ਡਾਕਟਰ ਉਹਨੂੰ ਹੌਸਲਾ ਦਿੰਦੇ ਆ ਤੇ ਉਹ ਕਹਿੰਦੀ ਵੀ ਕੀ ਕੋਈ ਹੱਲ ਹੋ ਨਹੀਂ ਸਕਦਾ, ਵੀ ਕੋਈ ਅੱਖ ਹੈ ਨਾ ਟਰਾਂਸਪਲਾਂਟ ਨਹੀਂ ਹੋ ਸਕਦੀ, ਆਈ ਵੀ ਅੱਖ ਨਹੀਂ ਪੈ ਸਕਦੀ? ਡਾਕਟਰ ਕਹਿੰਦਾ ਬਿਲਕੁਲ ਪੈ ਸਕਦੀ ਆ ਮਾਤਾ, ਅੱਖ ਕਿਉਂ ਨਹੀਂ ਪੈ ਸਕਦੀ, ਪਰ ਅੱਖ ਦੇਵੇ ਕੌਣ? ਉਹ ਕਹਿੰਦੀ ਲੈ ਮੇਰੀ ਨੂੰਹ ਦੇਊਗੀ। ਉਹ ਕਹਿੰਦਾ ਕਿ ਮਾਤਾ ਉਹ ਤੁਹਾਡੀ ਨੂੰਹ ਹੀ ਹੋਣੀ ਆ ਫਿਰ, ਰੀਆ। ਉਹ ਤਾਂ ਸਾਫ਼ ਮਨ੍ਹਾ ਕਰ ਗਈ ਵੀ ਉਹ ਕਹਿੰਦੀ ਮੈਂ ਨਹੀਂ ਅੱਖ ਦੇਣੀ, ਵੀ ਜੇ ਮੈਂ ਅੱਖ ਆਪਦੀ ਇੱਕ ਕਢਵਾ ਲਈ ਤਾਂ ਮੇਰੀ ਜਿਹੜੀ ਬਿਊਟੀ ਆ ਉਹ ਖਤਮ ਹੋ ਜੂਗੀ, ਮੇਰੀ ਸੁੰਦਰਤਾ ਖਤਮ ਹੋ ਜੂਗੀ। ਕੁੜੀਆਂ ਨੂੰ ਜ਼ਿਆਦਾ ਬਿਊਟੀ ਦਾ ਹੁੰਦਾ ਆਪਣੀ ਦਾ। ਤੇ ਉਹ ਕਹਿੰਦੀ ਵੀ ਅੱਛਾ। ਡਾਕਟਰ ਕਹਿੰਦਾ ਹਾਂ। ਕਹਿੰਦੀ ਚੱਲ ਫਿਰ ਮੈਂ ਦੇਊਂ ਅੱਖ, ਮੇਰੀ ਅੱਖ ਪੈ ਸਕਦੀ ਆ? ਡਾਕਟਰ ਕਹਿੰਦੇ ਵੀ ਹਾਂ, ਤੁਹਾਡੀ ਅੱਖ ਪੈ ਸਕਦੀ ਆ, ਪਰ ਤੁਹਾਡੀ ਏਜ ਜ਼ਿਆਦਾ ਹੋਣ ਕਰਕੇ ਸਰਜਰੀ ਦਾ ਥੋੜ੍ਹਾ ਰਿਸਕ ਆ, ਤੁਹਾਨੂੰ ਕੁਛ ਵੀ ਹੋ ਸਕਦਾ। ਤਾਂ ਸੀਤਾ ਦੇਵੀ ਕਹਿੰਦੀ ਵੀ ਮੈਨੂੰ ਕੋਈ ਪਰਵਾਹ ਨਹੀਂ, ਵੀ ਹੁਣ ਤਾਂ ਮੈਂ ਮਰਿਆਂ ਨਾਲੋਂ ਵੀ ਹੈ ਨਾ ਬੱਤਰ ਜ਼ਿੰਦਗੀ ਜੀ ਰਹੀ ਹਾਂ, ਵੀ ਵਧੀਆ ਇਸ ਗੱਲੋਂ ਤਾਂ ਚਲੋ ਜੇ ਮੈਨੂੰ ਕੁਛ ਹੁੰਦਾ ਵੀ ਆ, ਪਰ ਮੇਰੇ ਪੁੱਤਰ ਨੂੰ ਦਿਸਣਾ ਚਾਹੀਦਾ। ਡਾਕਟਰ ਇੱਕ ਮਾਂ ਦਾ ਆਪਣੇ ਪੁੱਤਰ ਪ੍ਰਤੀ ਪਿਆਰ ਵੇਖ ਕੇ ਹੈਰਾਨ ਹੁੰਦੇ ਆ ਤੇ ਚਲੋ ਕਹਿੰਦੇ ਆ ਕਿ ਠੀਕ ਆ ਮਾਤਾ ਜੀ। ਸਾਰੇ ਮੁੱਢਲੇ ਟੈਸਟ ਆ ਜਿਹੜੇ ਕੀਤੇ ਜਾਂਦੇ ਆ ਤੇ ਸੀਤਾ ਦੇਵੀ ਨੂੰ OT ਦੇ ਵਿੱਚ ਲਟਾ ਲਿਆ ਜਾਂਦਾ, ਬਰਾਬਰ ਉਹਦਾ ਪੁੱਤਰ ਪਿਆ ਹੁੰਦਾ ਤੇ ਬੇਹੋਸ਼ੀ ਦਾ ਇੰਜੈਕਸ਼ਨ ਲਾ ਕੇ ਜਦੋਂ ਆਈਜ਼ ਟਰਾਂਸਪਲਾਂਟ ਦਾ ਕੰਮ ਸ਼ੁਰੂ ਹੁੰਦਾ ਤਾਂ ਚਲੋ ਸੀਤਾ ਦੇਵੀ ਨੂੰ ਕੋਈ ਹੋਸ਼ ਨਹੀਂ ਹੁੰਦੀ। 6-7 ਘੰਟਿਆਂ ਬਾਅਦ ਡਾਕਟਰ ਬਾਹਰ ਆਉਂਦੇ ਆ। ਬਿਰਧ ਆਸ਼ਰਮ ਦਾ ਸੰਚਾਲਕ ਹੁੰਦਾ ਉਹ ਵੀ ਉੱਥੇ ਹੀ ਹੁੰਦਾ। ਡਾਕਟਰ ਉਹਨਾਂ ਨੂੰ ਦੱਸਦੇ ਆ ਕਿ ਸਰਜਰੀ ਆ ਜਿਹੜੀ ਉਹ ਸਕਸੈਸਫੁੱਲ ਹੋ ਗਈ ਆ, ਵੀ ਹੁਣ ਦੇਖਣ ਤੋਂ ਬਾਅਦ ਪਤਾ ਲੱਗੂ ਹਨਾ। ਤੇ ਚਲੋ 6-7 ਘੰਟਿਆਂ ਬਾਅਦ ਜਦੋਂ ਉਹਨਾਂ ਨੂੰ ਹੋਸ਼ ਆਉਂਦਾ, ਡਾਕਟਰ ਆਉਂਦੇ ਆ ਤੇ ਜਦੋਂ ਉਹਨਾਂ ਦੇ ਅੱਖਾਂ ਤੋਂ ਪੱਟੀਆਂ ਖੋਲ੍ਹੀਆਂ ਜਾਂਦੀਆਂ ਤਾਂ ਗੌਰਵ ਨੂੰ ਕਿਹਾ ਜਾਂਦਾ ਕਿ ਤੁਸੀਂ ਵੇਖੋ। ਗੌਰਵ ਆ ਜਿਹੜਾ ਉਹ ਨਾਲ ਦੇ ਬੈੱਡ 'ਤੇ ਪਈ ਆਪਣੀ ਮਾਂ ਨੂੰ ਵੇਖਦਾ ਤੇ ਕਹਿੰਦਾ ਕਿ ਡਾਕਟਰ ਸਾਹਿਬ ਸ਼ੁਕਰੀਆ ਤੁਹਾਡਾ ਵੀ ਮੈਨੂੰ ਦਿਸ ਰਿਹਾ, ਵੀ ਮੈਨੂੰ ਦਿਸਣ ਲੱਗ ਗਿਆ। ਤੇ ਉਹ ਸੋਚਦਾ ਵੀ ਮੇਰੀ ਮਾਂ ਇੱਥੇ ਬੈੱਡ 'ਤੇ ਕਿਉਂ ਪਈ ਹੈਗੀ।
ਤਾਂ ਜਦੋਂ ਉਹ ਡਾਕਟਰ ਨੂੰ ਪੁੱਛਦਾ ਤਾਂ ਡਾਕਟਰ ਦੱਸਦੇ ਆ ਕਿ ਜੇ ਅੱਜ ਤੁਸੀਂ ਵੇਖ ਰਹੇ ਹੋ ਤਾਂ ਤੁਹਾਡੀ ਮਾਂ ਦੀ ਵਜ੍ਹਾ ਨਾਲ, ਕਿਉਂਕਿ ਤੁਹਾਡੀ ਮਾਂ ਨੇ ਹੀ ਤੁਹਾਨੂੰ ਇੱਕ ਅੱਖ ਡੋਨੇਟ ਕੀਤੀ ਆ, ਇਸੇ ਕਰਕੇ ਤੁਸੀਂ ਦੇਖ ਸਕਦੇ ਹੋ। ਇਹ ਗੱਲ ਸੁਣ ਕੇ ਗੌਰਵ ਆ ਜਿਹੜਾ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਡਾਕਟਰ ਕਹਿੰਦੇ ਆ ਕਿ ਤੈਨੂੰ ਪਹਿਲੀ ਵਾਰ ਦਿਸਣ ਲੱਗਿਆ ਹਨਾ ਐਕਸੀਡੈਂਟ ਤੋਂ ਬਾਅਦ, ਤੇ ਤੂੰ ਰੋਣਾ ਨਹੀਂ ਹੈਗਾ, ਹੰਝੂ ਨਹੀਂ ਲਿਆਉਣੇ ਅੱਖਾਂ ਦੇ ਵਿੱਚ। ਤੇ ਫਿਰ ਉਹ ਪੁੱਛਦਾ ਵੀ ਮੇਰੀ ਪਤਨੀ ਕਿੱਥੇ ਆ? ਤਾਂ ਡਾਕਟਰ ਕਹਿੰਦੇ ਆ ਕਿ ਤੁਹਾਡੀ ਪਤਨੀ ਤਾਂ ਉਸੇ ਦਿਨ ਹੀ ਚਲੀ ਗਈ ਸੀ ਜਦੋਂ ਅਸੀਂ ਤੁਹਾਡੀ ਪਤਨੀ ਨੂੰ ਕਿਹਾ ਸੀ ਕਿ ਤੁਸੀਂ ਅੱਖ ਦਾਨ ਕਰ ਸਕਦੇ ਹੋ। ਚਲੋ ਗੌਰਵ ਦਾ ਬੜਾ ਮਨ ਦੁਖੀ ਹੁੰਦਾ ਵੀ ਉਹੀ ਪਤਨੀ ਜਿਹਦੇ ਕਰਕੇ ਮੈਂ ਆਪਣੀ ਮਾਂ ਨੂੰ ਘਰੋਂ ਕੱਢਿਆ, ਜਿਹੜੀ ਮਾਂ ਨੂੰ ਮੈਂ ਘਰੋਂ ਕੱਢ ਕੇ ਬਿਰਧ ਆਸ਼ਰਮ ਛੱਡਿਆ, ਉਸ ਮਾਂ ਨੇ ਤਾਂ ਮੇਰੇ ਲਈ ਅੱਖ ਦਾਨ ਕੀਤੀ ਤੇ ਪਤਨੀ ਹੈ ਜਿਹੜੀ ਉਹ ਮੇਰੇ ਦੁੱਖ ਦੇ ਸੁੱਖ ਦੇ ਮੇਰਾ ਸਾਥ ਵੀ ਨਹੀਂ ਦੇ ਸਕੀ। ਚਲੋ ਉਹਨੂੰ ਗੁੱਸਾ ਆਉਂਦਾ, ਪਰ ਉਹ ਬੋਲਦਾ ਕੁਛ ਨਹੀਂ। ਥੋੜ੍ਹੇ ਦਿਨ ਹਸਪਤਾਲ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਦੋਨਾਂ ਮਾਂ ਪੁੱਤਾਂ ਨੂੰ ਛੁੱਟੀ ਦੇ ਦਿੱਤੀ ਜਾਂਦੀ ਆ ਤੇ ਜੋ ਬਿਰਧ ਆਸ਼ਰਮ ਦਾ ਸੰਚਾਲਕ ਹੁੰਦਾ ਉਸ ਦਿਨ ਵੀ ਆਇਆ ਹੁੰਦਾ ਤੇ ਉਹ ਸੀਤਾ ਦੇਵੀ ਨੂੰ ਲੈ ਕੇ ਜਾਣ ਲੱਗਦਾ ਤੇ ਗੌਰਵ ਕਹਿੰਦਾ ਕਿ ਸਰ, ਤੁਸੀਂ ਕਿਉਂ ਸ਼ਰਮਿੰਦਾ ਕਰ ਰਹੇ ਹੋ? ਇੰਨੀ ਹੀ ਸ਼ਰਮਿੰਦਗੀ ਮੇਰੇ ਲਈ ਬਹੁਤ ਆ ਵੀ ਜਿੰਨਾ ਟਾਈਮ ਮੇਰੀ ਮਾਂ ਜਿਹੜੀ ਉਹ ਬਿਰਧ ਆਸ਼ਰਮ 'ਚ ਰਹੀ, ਮੇਰੇ ਲਈ ਉਹ ਸਮਾਂ ਜਿਹੜਾ ਉਹ ਬਹੁਤ, ਮੈਨੂੰ ਹੁਣ ਅੱਜ ਦੀ ਘੜੀ ਸ਼ਰਮ ਆਉਂਦੀ ਆ ਉਸ ਸਮੇਂ 'ਤੇ, ਵੀ ਉਹ ਸਮੇਂ ਨੂੰ ਮੈਂ ਆਪਣੀ ਲਾਈਫ 'ਚੋਂ ਕੱਟ ਨਹੀਂ ਸਕਦਾ, ਕਾਸ਼ ਮੈਂ ਕੱਟ ਸਕਦਾ ਹੁੰਦਾ। ਤੇ ਚਲੋ ਸੰਚਾਲਕ ਕਹਿੰਦਾ ਕਿ ਦੇਰ ਆਏ ਦਰੁਸਤ ਆਏ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਤੇ ਉਹ ਆਪਣੀ ਮਾਂ ਨੂੰ ਲੈ ਕੇ ਘਰ ਆ ਜਾਂਦਾ। ਘਰ ਆ ਕੇ ਉਹ ਕੇਅਰ ਟੇਕਰ ਰੱਖਦਾ ਜਿਹੜੀ ਉਹਦੀ ਵੀ ਖਿਆਲ ਰੱਖੇ ਤੇ ਉਹਦੀ ਮਾਂ ਦਾ ਵੀ ਰੱਖੇ। ਤੇ ਚਲੋ ਦੋਨੋਂ ਮਾਂ ਪੁੱਤ 2 ਮਹੀਨਿਆਂ ਬਾਅਦ ਬਿਲਕੁਲ ਠੀਕ ਹੋ ਜਾਂਦੇ ਆ ਤੇ ਉਹਦੀ ਮਾਂ ਜਿਹੜੀ ਉਹਨੂੰ ਵੇਖ ਕੇ ਖੁਸ਼ ਹੁੰਦੀ ਆ ਵੀ ਚੱਲ ਉਹੀ ਮੇਰਾ ਪੁੱਤਰ ਹਨਾ, ਜਿਹੜੀਆਂ ਗਲਤੀਆਂ ਇਹ ਤੋਂ ਹੋਈਆਂ ਵੀ ਇਹਨੇ ਸੁਧਾਰੀਆਂ। ਤੇ ਪੁੱਤਰ ਵੀ ਆਪਣੀ ਮਾਂ ਦੇ ਗੋਡੇ ਬਹਿ ਕੇ ਉਹ ਤੋਂ ਮਾਫੀ ਮੰਗਦਾ ਕਿ ਮਾਂ, ਮੈਂ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਤੇਰੇ ਨਾਲ ਜੋ ਕੀਤਾ ਉਹ ਮੈਨੂੰ ਨਹੀਂ ਕਰਨਾ ਚਾਹੀਦਾ ਸੀ। ਚਲੋ ਉਹਦੀ ਮਾਂ ਨੂੰ ਮਾਫ ਕਰ ਦਿੰਦੀ ਆ, ਪਰ ਘਰ ਦੇ ਵਿੱਚ ਜਿਹੜੀ ਰੀਆ ਉਹਦੀ ਕਮੀ ਮਹਿਸੂਸ ਹੁੰਦੀ ਆ ਉਹਨਾਂ ਨੂੰ ਕਿ ਘਰ ਦੇ ਵਿੱਚ ਸਿਰਫ ਦੋ ਮਾਂ ਪੁੱਤ ਹੁੰਦੇ ਆ, ਫਿਰ ਵੀ ਰੀਆ ਨਾਲ ਉਹਦਾ ਪਿਆਰ ਸੀ। ਉਹ ਯਾਦ ਕਰਦਾ, ਪਰ ਉਹ ਕੋਈ ਕਾਲ ਨਹੀਂ ਕਰਦਾ, ਕੋਈ ਮੈਸੇਜ ਨਹੀਂ ਕਰਦਾ। ਉਹ ਵੇਟ ਕਰਦਾ ਵੀ ਰੀਆ ਆਉਂਦੀ ਆ ਵਾਪਸ ਕਿ ਨਹੀਂ, ਤੇ ਪਰ ਰੀਆ ਨਹੀਂ ਆਉਂਦੀ। ਤੇ ਇੱਕ ਦਿਨ ਦੋਨੋਂ ਮਾਂ ਪੁੱਤ ਘਰ ਦੇ ਕੰਮ ਜੇ ਕਰਕੇ ਹਟੇ ਸੀ ਕੋਈ, ਤੇ ਕੰਪਨੀ ਦੇ ਵਿੱਚ ਹਜੇ ਉਹਨੇ ਜਾਣਾ ਸ਼ੁਰੂ ਨਹੀਂ ਕੀਤਾ ਸੀਗਾ। ਉਹਨੂੰ ਸ਼ਰਮਿੰਦਗੀ ਹੀ ਇੰਨੀ ਆਉਂਦੀ ਸੀਗੀ ਵੀ ਮੈਂ ਲੋਕਾਂ ਨੂੰ ਕੀ ਜਵਾਬ ਦੇਵਾਂ, ਕਿਉਂਕਿ ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਇਹਨੇ ਆਪਣੀ ਮਾਂ ਬਿਰਧ ਆਸ਼ਰਮ ਦੇ ਵਿੱਚ ਛੱਡੀ ਹੋਈ ਆ। ਤੇ ਇੱਕ ਦਿਨ ਅਚਾਨਕ ਡੋਰ ਬੈਲ ਵੱਜਦੀ ਆ ਤੇ ਜਦੋਂ ਡੋਰ ਬੈਲ ਵੱਜੀ ਤੇ ਗੌਰਵ ਦਰਵਾਜ਼ਾ ਖੋਲ੍ਹਣ ਗਿਆ ਤੇ ਕੀ ਵੇਖਦਾ ਕਿ ਗੇਟ ਦੇ ਵਿੱਚ ਉਹਦੀ ਪਤਨੀ ਰੀਆ, ਜਿਹਦੇ ਕਿ ਵਾਲ ਖੁੱਲ੍ਹੇ ਹੋਏ ਆ, ਬੁਰਾ ਹਾਲ ਆ, ਜਿਵੇਂ ਕਈ ਦਿਨ ਹੋ ਗਏ ਨਹਾਤੀ ਨਹੀਂ ਹੁੰਦੀ, ਖੜ੍ਹੀ ਹੁੰਦੀ ਆ। ਉਹਨੂੰ ਵੇਖ ਕੇ ਗੌਰਵ ਜਿਹੜੀਆਂ ਹਨਾ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਤੇ ਕਹਿੰਦਾ ਕਿ ਰੀਆ, ਤੂੰ ਇਸ ਹਾਲਤ ਦੇ ਵਿੱਚ? ਉਹ ਕਹਿੰਦੀ ਕਿ ਹਾਂ ਗੌਰਵ, ਮੈਨੂੰ ਮਾਫ ਕਰ ਦਿਓ। ਤੇ ਉਹ ਕਹਿੰਦਾ ਕਿ ਹੁਣ ਤੂੰ ਮਾਫੀ ਦੇ ਲਾਇਕ ਨਹੀਂ ਬਚੀ, ਮੈਂ ਤੈਨੂੰ ਕਦੇ ਵੀ ਮਾਫ ਨਹੀਂ ਕਰੂੰਗਾ ਜ਼ਿੰਦਗੀ ਭਰ। ਪਰ ਇਹ ਗੱਲ ਜਦੋਂ ਸੀਤਾ ਦੇਵੀ ਸੁਣਦੀ ਆ ਤੇ ਉਹ ਵੀ ਆ ਜਾਂਦੀ ਆ। ਉਹ ਵੇਖਦੀ ਆ ਕਿ ਮੇਰੀ ਨੂੰਹ ਦੀ ਇਹ ਹਾਲਤ। ਚੱਲ ਉਹ ਰਸੋਈ 'ਚ ਜਾਂਦੀ ਆ ਤੇ ਪਾਣੀ ਦਾ ਗਲਾਸ ਲੈ ਕੇ ਆਪਣੀ ਨੂੰਹ ਕੋਲ ਜਾ ਕੇ ਕਹਿੰਦੀ ਆ ਕਿ ਦੇਖ ਰੀਆ, ਪਹਿਲਾਂ ਜਦੋਂ ਤੂੰ ਇਸ ਘਰੇ ਵਿਆਹ ਕੇ ਆਈ ਆ ਤਾਂ ਤੂੰ ਇਸ ਘਰ ਦੀ ਨੂੰਹ ਸੀ, ਪਰ ਹੁਣ ਤੂੰ ਇੱਕ ਔਰਤ ਹੈ, ਕਿਉਂਕਿ ਇਹ ਨੂੰਹ ਵਾਲਾ ਫਰਜ਼ ਤਾਂ ਤੂੰ ਨਹੀਂ ਨਿਭਾਇਆ, ਪਰ ਤੂੰ ਇੱਕ ਔਰਤ ਆ ਤੇ ਤੇਰੀ ਹਾਲਤ ਤੇ ਮੈਨੂੰ ਤਰਸ ਆ ਰਿਹਾ, ਲੈ ਪਾਣੀ ਪੀ ਲਾ। ਪਾਣੀ ਪੀਣ ਤੋਂ ਬਾਅਦ ਰੀਆ ਜਿਹੜੀ ਆਪਣੀ ਸੱਸ ਦੇ ਪੈਰਾਂ ਦੇ ਵਿੱਚ ਡਿੱਗ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਜ਼ਿੰਦਗੀ ਦੇ ਵਿੱਚ ਇਨਸਾਨ ਗਲਤੀਆਂ ਕਰਦਾ ਹਨਾ, ਤੇ ਮੇਰੇ ਤੋਂ ਵੀ ਹੋਈਆਂ, ਮੈਂ ਤੁਹਾਨੂੰ ਪਸੰਦ ਨਹੀਂ ਕਰਦੀ ਸੀ, ਤੁਹਾਨੂੰ ਬਿਰਧ ਆਸ਼ਰਮ ਭਿਜਵਾਇਆ ਤੇ ਈਵਨ ਕਿ ਜਦੋਂ ਮੇਰੇ ਪਤੀ ਨੂੰ ਮੇਰੀ ਲੋੜ ਸੀ ਮੈਂ ਉਦੋਂ ਵੀ ਨਹੀਂ ਆਈ, ਵੀ ਮੈਨੂੰ ਮਾਫ ਕਰ ਦਿਓ। ਤਾਂ ਸੀਤਾ ਦੇਵੀ ਹੈ ਜਿਹੜੀ ਉਹ ਆਪਣੀ ਨੂੰਹ ਦੀਆਂ ਅੱਖਾਂ ਦੇ ਵਿੱਚ ਪਛਤਾਵਾ ਜਿਹੜਾ ਪੜ੍ਹ ਲੈਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਕੋਈ ਗੱਲ ਨਹੀਂ ਧੀਏ, ਰੋ ਨਾ, ਚਲੋ ਦੇਰ ਆਈ ਦਰੁਸਤ ਆਈ, ਤੈਨੂੰ ਸਮਝ ਤਾਂ ਆਈ। ਫਿਰ ਉਹ ਆਪਣੇ ਪੁੱਤਰ ਨੂੰ ਵੀ ਕਹਿੰਦੀ ਹੈ ਕਿ ਇਹਨੂੰ ਮਾਫ ਕਰ ਦੇ, ਪਰ ਗੌਰਵ ਨੇ ਅਜੇ ਤੱਕ ਆਪਣੀ ਪਤਨੀ ਨੂੰ ਮਾਫ ਨਹੀਂ ਕੀਤਾ ਸੀ। ਉਹ ਕਹਿੰਦਾ ਵੀ ਦੇਖ ਮਾਂ, ਤੂੰ ਰੱਖਣਾ ਚਾਹੇ ਇਹਨੂੰ ਰੱਖ ਸਕਦੀ ਆ, ਪਰ ਮੈਂ ਇਹਨੂੰ ਬੁਲਾਉਂਗਾ ਨਹੀਂ। ਤੇ ਜਦੋਂ ਹਨਾ ਘਰ ਦੇ ਵਿੱਚ ਗੌਰਵ ਚਲਿਆ ਜਾਂਦਾ ਕਿਤੇ ਕੰਮ ਤੇ, ਤਾਂ ਜਿਹੜੀ ਉਹਦੀ ਪਤਨੀ ਸੀ ਰੀਆ, ਉਹ ਇਕੱਲੀ ਬਹਿ ਕੇ ਰੋਂਦੀ ਸੀ। ਅਕਸਰ ਸੀਤਾ ਦੇਵੀ ਦੇਖਦੀ ਸੀ ਕਿ ਉਹਦੀ ਨੂੰਹ ਇਕੱਲੀ ਬੈਠੀ ਰਹਿੰਦੀ ਸੀ, ਕਿਉਂਕਿ ਉਹਦੀਆਂ ਅੱਖਾਂ ਦੇ ਵਿੱਚ ਪਛਤਾਵਾ ਸੀ ਤੇ ਉਹ ਆਪਣੇ ਪਤੀ ਤੋਂ ਮਾਫੀ ਚਾਹੁੰਦੀ ਸੀ। ਪਰ ਸੀਤਾ ਦੇਵੀ ਆਪਣੀ ਨੂੰਹ ਦਾ ਪੂਰਾ ਆਦਰ ਸਤਿਕਾਰ ਕਰਦੀ ਹੈ ਤੇ ਇਹਦੇ ਨਾਲ ਹੋਰ ਵੀ ਉਹਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਆ ਕਿ ਮੈਂ ਆਪਣੀ ਸੱਸ ਨਾਲ ਕੀ ਕੀਤਾ ਤੇ ਇਹ ਹਜੇ ਵੀ ਮੇਰਾ ਇੰਨਾ ਕਰਦੀ ਆ। ਉਹ ਤੋਂ ਫਿਰ ਮਾਫੀ ਮੰਗਦੀ ਆ ਦੋਨੋਂ ਹੱਥ ਜੋੜ ਕੇ। ਉਹ ਕਹਿੰਦੀ ਵੀ ਦੇਖ ਧੀਏ, ਮੈਂ ਤਾਂ ਤੈਨੂੰ ਉਸ ਦਿਨ ਹੀ ਮਾਫ ਕਰਤਾ ਸੀ ਤੇ ਹੁਣ ਹਨਾ ਤੇਰੀ ਗੱਲ ਰਹਿ ਗਈ ਤੇਰੇ ਪਤੀ ਨਾਲ, ਤੂੰ ਉਹਨੂੰ ਮਨਾ ਵੀ ਮੇਰਾ ਪੁੱਤਰ ਆ ਉਹ, ਮੈਂ ਤਾਂ ਜਦੋਂ ਵੀ ਉਹ ਗੁੱਸੇ ਹੋ ਜਾਂਦਾ ਸੀ ਬੜੇ ਪਿਆਰ ਨਾਲ ਮਨਾਉਂਦੀ ਸੀ, ਵੀ ਤੂੰ ਮਨਾ ਲਾ। ਪਰ ਜਿਹੜੀ ਰੀਆ ਗੀ ਉਹ ਇਸ ਗੱਲ ਦਾ ਇੰਤਜ਼ਾਰ ਕਰਦੀ ਆ ਵੀ ਗੌਰਵ ਕਦ ਮੈਨੂੰ ਮਾਫ ਕਰੇ। ਫਿਰ ਵੀ ਉਹਦੇ ਲਈ ਰੋਟੀ ਪਾਣੀ ਲੈ ਕੇ ਜਾਂਦੀ ਆ ਤੇ ਹੌਲੀ ਹੌਲੀ ਗੌਰਵ ਦਾ ਦਿਲ ਆ ਜਿਹੜਾ ਪਿਘਲ ਜਾਂਦਾ ਤੇ ਉਹ ਇੱਕ ਦਿਨ ਆਪਣੀ ਮਾਂ ਦੇ ਸਾਹਮਣੇ ਹੀ ਰੀਆ ਨੂੰ ਬੁਲਾ ਕੇ ਉਹਨੂੰ ਕਹਿੰਦਾ ਕਿ ਚਲੋ ਜੋ ਵੀ ਤੇਰੇ ਤੋਂ ਹੋਇਆ ਤੈਨੂੰ ਉਹਦਾ ਅਹਿਸਾਸ ਆ, ਮੈਂ ਤੈਨੂੰ ਮਾਫ ਕਰ ਦਿੱਤਾ, ਪਰ ਅੱਜ ਤੋਂ ਬਾਅਦ ਮੈਨੂੰ ਹਨਾ ਕੋਈ ਵੀ ਸ਼ਿਕਾਇਤ ਨਹੀਂ ਮਿਲਣੀ ਚਾਹੀਦੀ ਕਿ ਤੂੰ ਮੇਰੀ ਮਾਂ ਦੀ ਰਿਸਪੈਕਟ ਨਹੀਂ ਕਰਦੀ। ਰੀਆ ਆਪਣੇ ਪਤੀ ਦੇ ਪੈਰਾਂ ਨੂੰ ਹੱਥ ਲਾ ਕੇ ਉਹ ਤੋਂ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਅੱਜ ਤੋਂ ਬਾਅਦ ਇਹ ਗਲਤੀ ਕਦੇ ਵੀ ਨਹੀਂ ਹੋਊਗੀ। ਹੁਣ ਰੀਆ, ਗੌਰਵ ਤੇ ਉਹਦੀ ਮਾਂ ਤਿੰਨੋਂ ਉਸ ਘਰ ਦੇ ਵਿੱਚ ਰਹਿੰਦੇ ਆ। ਹੁਣ ਉਹ ਤਿੰਨੋਂ ਜਾਣੇ ਰਲ ਮਿਲ ਕੇ ਉਸ ਘਰ ਦੇ ਵਿੱਚ ਰਹਿੰਦੇ ਆ ਤੇ ਰੀਆ ਨੇ ਕਦੇ ਵੀ ਆਪਣੀ ਸੱਸ ਦੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਸੀ, ਸਗੋਂ ਉਹਦੀ ਬਹੁਤ ਇੱਜ਼ਤ ਕਰਦੀ ਸੀ। ਹੁਣ ਜਿਹੜਾ ਗੌਰਵ ਆ ਉਹਨੂੰ ਵੀ ਅਹਿਸਾਸ ਹੋ ਚੁੱਕਿਆ ਸੀ ਕਿ ਜ਼ਿੰਦਗੀ ਦੇ ਵਿੱਚ ਜੇ ਅਸੀਂ ਹਨਾ ਕੋਈ ਗਲਤੀ ਕਰਦੇ ਹਾਂ ਤਾਂ ਉਹਨੂੰ ਸਮੇਂ ਨਾਲ ਸੁਧਾਰ ਲੈਣਾ ਚਾਹੀਦਾ, ਕਿਉਂਕਿ ਤੁਹਾਨੂੰ ਇਹ ਨਹੀਂ ਪਤਾ ਕਿ ਤੁਹਾਡੇ ਔਖੇ ਵੇਲੇ ਕਿਹਨੇ ਕੰਮ ਆਉਣਾ। ਤੇ ਵੈਸੇ ਵੀ ਆਪਣੇ ਮਾਂ ਪਿਓ ਆ ਜਿਹੜੇ, ਉਹਨਾਂ ਪ੍ਰਤੀ ਜੋ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਆ, ਉਸ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਚਾਹੀਦਾ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।